ਨਾਲੇ ਤਾਂ ਕਹਿੰਦੇ ਸਾਨੂੰ ਚੌਲ ਦਿਓ, ਨਾਲੇ ਕਹਿੰਦੇ ਸਾਨੂੰ ਕਣਕ ਦਿਓ, ਸਰ੍ਹੋਂ ਦਿਓ, ਮੱਕੀ ਦਿਓ, ਆਲੂ ਦਿਓ, ਦਾਲਾਂ ਦਿਓ, ਨਾਲੇ ਕਹਿੰਦੇ ਪਾਣੀ ਨਹੀਂ ਲੈਣਾ, ਪਾਣੀ ਸਾਡਾ ਹੈ, ਪਾਣੀ। ਫਿਰ ਅਸੀਂ ਕਿਵੇਂ ਗਮਲਿਆਂ 'ਚ ਲਾਈਏ ਅਸੀਂ ਝੋਨਾ? ਪਤਾ ਨਹੀਂ ਕੀ ਬਾ ਰਕਮ ਬਾ ਵਸੂਲ, ਇਹੀ ਲਿਖ ਦਿੰਦੇ ਵਿੱਚ ਹੀ ਵੀ ਰਕਮ ਆ ਗਈ, ਵਸੂਲ ਕਰ ਲਈ, ਕਰ ਦੋ ਰਜਿਸਟਰੀ। ਤੁਹਾਡਾ ਨਾਂ ਜਗਵਿੰਦਰ ਹੈ, ਪਟਵਾਰੀ ਨੇ ਜਸਵਿੰਦਰ ਕਰਤਾ, ਥੋੜ੍ਹੀ ਜਿਹੀ ਬਸ ਐ ਲਾਈਨ ਜਿਹੀ ਵਧਾਤੀ, ਗੱਗੇ ਦਾ ਸੱਸਾ ਕਰਤਾ। ਲੈ ਜਗਵਿੰਦਰ ਤੋਂ ਜਸਵਿੰਦਰ ਬਣ ਗਏ, ਜਸਵਿੰਦਰ ਤੋਂ ਜਗਵਿੰਦਰ ਬਣਨ ਨੂੰ 10 ਸਾਲ ਲੱਗ ਜਾਣਗੇ ਜੀ ਘੱਟੋ ਘੱਟ। ਆਉਣ ਵਾਲੇ ਦਿਨਾਂ 'ਚ ਇਸ ਸੰਬੰਧੀ ਤੁਹਾਨੂੰ ਬਹੁਤ ਵੱਡੇ ਵੱਡੇ ਫੈਸਲੇ, ਨਕਸ਼ੇ ਬਣੇ ਪਏ ਨੇ। ਆਉਣ ਵਾਲੇ ਦਿਨਾਂ 'ਚ ਉਹਦੇ ਸੰਬੰਧੀ ਵੀ ਤੁਹਾਨੂੰ ਐਸੀਆਂ ਸਕੀਮਾਂ ਦੇਵਾਂਗੇ, ਕੋਈ ਘੁੰਡੀ ਅਸੀਂ ਰਹਿਣ ਨਹੀਂ ਦੇਣੀ ਕਿ ਇੱਥੋਂ ਦੀ ਕੱਢ ਲਿਆ ਇਹਨਾਂ ਨੇ। ਕਰ ਕਰਾ ਕੇ ਜੀ, ਕਰ ਕਰਾ ਕੇ ਉਹਨਾਂ ਨੇ ਸਾਨੂੰ ਦੱਸਤਾ ਵੀ ਇੰਨੇ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਫਿਰ AI ਦਾ ਇੱਕ ਮਾਡਲ ਜਿਹਾ ਲਿਆ। ਉਹ 'ਚ ਕੀ ਹੈ, ਇੱਕ ਲੇਜ਼ਰ, ਜਿਵੇਂ ਕੋਈ ਸੂਮੋ ਗੱਡੀ ਜਾਂ ਕੁਆਲਿਸ ਗੱਡੀ, ਉਹਦੀ ਡਿੱਗੀ ਖੋਲ੍ਹ ਕੇ ਉਹਦੇ ਪਿੱਛੇ ਧਰ ਦਿਓ, ਉਹ ਜਿਹੜਾ ਲੇਜ਼ਰ ਹੈ ਉਹ 'ਚ ਕੰਪਿਊਟਰ ਫੀਡ ਕਰ ਦਿੰਦੇ ਨੇ। ਮੂਹਰੇ ਉਹਦੇ ਕੈਮਰਾ ਲੱਗਿਆ ਹੋਇਆ ਗੱਡੀ ਦੇ, ਉਹ ਵੀ ਉਹਦੇ ਨਾਲ, ਮਸ਼ੀਨ ਨਾਲ ਰਿਲੇਟਡ ਹੈ। ਮੂਹਰੋਂ ਗੱਡੀ ਐਂ ਦੱਸੀ ਜਾਂਦੀ ਹੈ, ਉਹ ਲੇਜ਼ਰ ਜਿਹੜਾ ਹੈ ਐਂ ਮਾਰੀ ਜਾਂਦਾ, ਜਿੱਥੇ ਜਿੱਥੇ ਟੋਆ ਹੈ ਉਹਨੂੰ ਨੋਟ ਕਰੀ ਜਾਂਦਾ ਹੈ। ਬਸ ਗੱਡੀ ਤੁਸੀਂ 40 ਦੀ ਸਪੀਡ ਤੇ ਚਲਾਉਣੀ ਹੈ ਤੇ 40 ਦੀ ਸਪੀਡ ਤੇ ਜਿੱਥੇ ਤੱਕ ਉਹ ਸੜਕ ਜਾਂਦੀ ਹੈ, ਉਹ ਦੱਸ ਦੂਗਾ ਤੁਹਾਨੂੰ ਕਿ ਕਿੰਨੇ ਟੋਏ ਨੇ, ਕਿੰਨੇ ਡੂੰਘੇ ਨੇ, ਕਿੰਨੇ ਛੋਟੇ ਨੇ, ਇਹ ਤੇ ਕਿੰਨਾ ਖਰਚਾ ਆਊਗਾ। ਪਹਿਲਾਂ ਖਰਚਾ ਤਾਂ ਬਾਅਦ ਦੀ ਗੱਲ ਹੈ ਜੀ, ਪਹਿਲਾਂ ਤਾਂ 1200-1300 ਕਿਲੋਮੀਟਰ ਸੜਕਾਂ ਹੀ ਉਹ ਨੇ ਜਿਹੜੀਆਂ ਹੈ ਹੀ ਨਹੀਂ, ਉਹਨਾਂ ਦੀ ਰਿਪੇਅਰ ਦੇ ਪੈਸੇ ਲਈ ਗਏ। ਉਹਨੇ ਦੱਸੀਆਂ ਘੱਟ, ਕਹਿੰਦੇ ਸਾਰੇ ਅਸੀਂ ਉੱਥੇ ਉੱਥੇ ਗਏ ਆ। ਜਿਵੇਂ ਹੁਣ ਕੋਈ ਪਿੰਡ ਨੂੰ ਕਿਸੇ ਨੂੰ 5.75 ਕਿਲੋਮੀਟਰ ਜਾਂਦੀ ਹੈ, 6 ਲਿਖ ਦੋ, ਕੌਣ ਪੁੱਛਦਾ ਉੱਥੇ? ਕਿਸੇ ਨੂੰ 6.5 ਜਾਂਦੀ ਹੈ, 7 ਲਿਖ ਦੋ, ਕੌਣ ਪੁੱਛਦਾ ਉੱਥੇ? ਐਂ ਅੱਧਾ ਅੱਧਾ ਪੌਣਾ ਪੌਣਾ ਕਰਕੇ 1200 ਕਿਲੋਮੀਟਰ ਉਹ ਸੜਕਾਂ ਨੇ ਜਿਹੜੀਆਂ ਧਰਤੀ ਤੇ ਹੈ ਹੀ ਨਹੀਂ, ਪਰ ਉਹਦੀ ਰਿਪੇਅਰ ਵੀ ਹੋਈ ਜਾਂਦੀ ਹੈ, ਉਹਤੇ ਲੁੱਕ ਵੀ ਪਈ ਜਾਂਦੀ ਹੈ। 250 ਕਰੋੜ ਰੁਪਈਆ ਬਚ ਗਿਆ ਜੀ ਉਹ ਲੇਜ਼ਰ ਕਰਕੇ, 250 ਕਰੋੜ ਰੁਪਈਆ।
ਉਹ ਲਾਏ ਨੇ ਹੁਣ ਅਸੀਂ ਕੰਪਿਊਟਰ। ਹੁਣ ਸਾਰੇ ਫੜੇ ਜਾਣਗੇ, ਦੇਖਿਓ ਸਹੀ ਹੁਣ ਤੁਸੀਂ। ਇਸ ਕਰਕੇ ਅੱਜ ਪਾਣੀ, ਅੱਜ ਨਸ਼ੇ, ਇਹ ਸਾਨੂੰ ਇਹਨਾਂ ਦੇ ਪਾਣੀ ਦੇ ਹੱਕ 'ਚ ਖੜਨਾ ਪਊ, ਨਸ਼ਿਆਂ ਦੇ ਵਿਰੁੱਧ ਲੜਨਾ ਪਊ। ਔਰ ਖੜੇ ਆ, ਤੁਸੀਂ ਸਾਨੂੰ ਚੁਣ ਕੇ ਭੇਜਿਆ, ਅਸੀਂ ਖੜੇ ਆ। ਨੰਗਲ ਡੈਮ ਮੈਂ ਜਾ ਕੇ ਆਇਆ ਸੀ, ਦੇਖਿਆ ਸਾਰਾ, ਕੋਈ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਣੀ, ਸਾਡੇ ਕੋਲ ਹੈ ਹੀ ਨਹੀਂ। ਸਾਡਾ ਤਾਂ ਆਪਦਾ ਸ਼ੁਰੂ ਹੋ ਗਿਆ ਹੁਣ। ਅਸੀਂ ਤਾਂ 1 ਜੂਨ ਕਰਤਾ ਜੀ। ਇਸ ਵਾਰ ਝੋਨੇ ਦੀ ਜਿਹੜੀ ਬਿਜਾਈ ਹੈ 1 ਜੂਨ ਤੋਂ ਕਰਤੀ, ਤਾਂ ਸਾਨੂੰ ਪਾਣੀ ਪਹਿਲਾਂ ਦੇਣਾ ਪੈਣਾ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ 1 ਜੂਨ ਤੋਂ ਬੀਜੀਏ ਤਾਂ ਉਹ ਸਤੰਬਰ 20 ਤੱਕ ਆ ਜੇ, ਸਤੰਬਰ 20 ਤੱਕ, 15-20 ਤੱਕ ਆ ਜਾਊਗੀ। ਤਾਂ ਉਸ ਵੇਲੇ ਹਵਾਵਾਂ ਜਿਹੜੀਆਂ ਨੇ, ਉਸ ਵੇਲੇ ਮੋਇਸਚਰ ਨਹੀਂ ਹੁੰਦਾ, ਨਮੀ ਨਹੀਂ ਹੁੰਦੀ ਉਸ ਵੇਲੇ। ਨਾ ਤਾਂ ਮੋਇਸਚਰ ਦਾ ਪੰਗਾ ਪਵੇ ਕੋਈ, ਨਾ ਉਸ ਵੇਲੇ ਹਵਾਵਾਂ, ਵੈਸਟਰਨ ਹਵਾਵਾਂ ਚੱਲ ਰਹੀਆਂ ਹੁੰਦੀਆਂ ਨੇ, ਉਸ ਵੇਲੇ ਹਵਾਵਾਂ ਚੱਲ ਰਹੀਆਂ ਹੁੰਦੀਆਂ। ਉਹ ਜਿਹੜਾ ਪਰਾਲੀ ਪਰੂਲੀ ਕਹਿੰਦੇ ਆ ਨਾ, ਇੱਧਰ ਨੂੰ ਜਾਂਦਾ, ਉਹ ਇੱਧਰ ਨੂੰ ਲੰਘ ਜਾਊ ਯਾਰ, ਇੱਧਰਲਿਆਂ ਨੇ ਤਾਂ ਊਂ ਹੀ ਤੰਗ ਕੀਤੇ ਹੋਏ ਆ ਪਹਿਲੇ ਹੀ, ਠੀਕ ਹੈ ਨਾ, ਇੱਧਰ ਨੂੰ ਲੰਘ ਜਾਊ, ਆਪਾਂ ਨੂੰ ਕੀ ਉਹ ਹੈ, ਠੀਕ ਹੈ ਨਾ। ਇਹ ਇਸ ਕਰਕੇ ਅਸੀਂ 15 ਦਿਨ ਐਡਵਾਂਸ ਕਰਕੇ ਚੈੱਕ ਕਰ ਰਹੇ ਹਾਂ, 15 ਦਿਨ ਐਡਵਾਂਸ। ਸਾਨੂੰ ਪਾਣੀ ਪਹਿਲਾਂ ਚਾਹੀਦਾ। ਨਾਲੇ ਤਾਂ ਕਹਿੰਦੇ ਸਾਨੂੰ ਚੌਲ ਦਿਓ, ਨਾਲੇ ਕਹਿੰਦੇ ਸਾਨੂੰ ਕਣਕ ਦਿਓ, ਸਰੋਂ ਦਿਓ, ਮੱਕੀ ਦਿਓ, ਆਲੂ ਦਿਓ, ਦਾਲਾਂ ਦਿਓ, ਨਾਲੇ ਕਹਿੰਦੇ ਪਾਣੀ ਨਹੀਂ ਲੈਣਾ, ਪਾਣੀ ਸਾਡਾ ਹੈ, ਪਾਣੀ। ਫਿਰ ਅਸੀਂ ਕਿਵੇਂ ਗਮਲਿਆਂ 'ਚ ਲਾਈਏ ਅਸੀਂ ਝੋਨਾ, ਗਮਲਿਆਂ 'ਚ ਬੀਜਿਆ ਕਰੀਏ ਅਸੀਂ ਕਣਕਾਂ ਆਪਦੀਆਂ? ਸੋ ਇਹਨਾਂ ਦਾ ਇਹ ਧੱਕਾ ਜਿਹੜਾ ਪੰਜਾਬ ਨਾਲ ਹਮੇਸ਼ਾ ਵਿਤਕਰਾ ਹੁੰਦਾ ਰਿਹਾ। ਪਹਿਲਾਂ ਵਾਲੇ ਸਾਡੇ ਜਿਹੜੇ ਪੁਰਖੇ ਸੀ, ਉਹ ਇਹੀ ਕੁਝ ਛੱਡ ਕੇ ਗਏ ਆਪਾਂ ਨੂੰ, ਝਗੜੇ ਝਮੇਲੇ, ਕਰਜ਼ੇ, ਆਹ ਚੀਜ਼ਾਂ ਛੱਡ ਕੇ ਗਏ ਆ। ਠੀਕ ਕਰਾਂਗੇ, ਕੋਈ ਗੱਲ ਨਹੀਂ। ਉਹਨਾਂ ਨੇ ਜੋ ਕਰਤਾ ਕਰਤਾ, ਤੁਸੀਂ ਸਜ਼ਾ ਵੀ ਦੇਤੀ ਉਹਨਾਂ ਨੂੰ। ਮੇਰਾ ਕੋਈ ਐ ਸ਼ਿਕਵਾ ਨਹੀਂ ਹੈਗਾ ਲੋਕਾਂ ਨਾਲ ਕੋਈ, ਪਰ ਹੁਣ ਤੁਹਾਡੇ ਕੋਲ ਆਪਸ਼ਨ ਹੀ ਹੈ ਨਹੀਂ ਸੀ ਕੋਈ, ਤਾਂ ਸਜ਼ਾ ਵੀ ਮਿਲ ਗਈ ਉਹਨਾਂ ਨੂੰ। ਤੇ ਉਹ ਬੈਠੇ ਨੇ ਘਰੇ ਆਪਦੇ, ਜਾਂ ਇੱਧਰ ਉੱਧਰ ਫਿਰਦੇ ਰਹਿੰਦੇ ਆ, ਕਿਤੇ ਕੋਈ ਸੁਣਦਾ ਨਹੀਂ ਕੋਈ, ਨਾ ਗੱਡੀ 'ਚ ਬੈਠਣ ਦੀ ਕੋਈ ਹਿੰਮਤ ਕਰੇ ਉਹਨਾਂ ਨਾਲ। ਛੱਡੋ ਪਰੇ ਯਾਰ, ਕਾਹਨੂੰ ਮੱਥੇ ਲੱਗਣਾ, ਐਵੇਂ ਕੋਈ ਕੰਮ ਨਹੀਂ ਬਣਨਾ, ਜਾਂ ਬਿੱਲੀ ਰਾਹ ਕੱਟ ਜਾਂਦੀ ਹੈ, ਏਦਾਂ ਦੇ ਉਹਨਾਂ ਦੇ ਹਾਲਾਤ ਹੋਏ ਪਏ ਨੇ। ਸੋ ਇਸ ਕਰਕੇ ਤੁਹਾਡੇ ਤੇ ਮੈਨੂੰ ਮਾਣ ਹੈ। ਆਪਾਂ ਲੋਕਾਂ ਵਾਲੇ ਆ, ਆਪਾਂ ਪਬਲਿਕ ਨਾਲ ਸੰਬੰਧਿਤ ਆ, ਸਾਰਾ ਕੁਝ ਪਤਾ ਹੈ, ਬੂੰਦ ਬੂੰਦ ਪਾਣੀ ਦੀ ਕੀਮਤ ਵੀ ਪਤਾ ਹੈ।
ਸਾਨੂੰ ਸੜਕਾਂ ਤੇ ਐਕਸੀਡੈਂਟਾਂ ਦੇ ਤੁਪਕਾ ਤੁਪਕਾ ਡੁੱਲਦੇ ਖੂਨ ਦਾ ਵੀ ਪਤਾ ਹੈ, ਕਿਵੇਂ ਘਰ ਪੱਟਿਆ ਜਾਂਦਾ ਸਾਰਾ ਹੀ। ਖੜੇ ਟਰੱਕ ਦੇ ਵਿੱਚ ਗੱਡੀ ਵੱਜੀ, ਸਾਰਾ ਟੱਬਰ ਖਤਮ। ਹੁਣ ਤੁਸੀਂ ਕਿਤੇ ਖੜਾ ਟਰੱਕ ਜਾਂ ਤੂੜੀ ਵਾਲੀ ਟਰਾਲੀ ਐ ਸੜਕ ਤੇ ਖੜੇ ਨਹੀਂ ਦੇਖੋਗੇ। ਉਹ ਨਾਲ ਦੀ ਨਾਲ ਐਸਐਸਐਫ ਦੀਆਂ ਗੱਡੀਆਂ, ਬਹੁਤ ਤਕੜੀਆਂ ਗੱਡੀਆਂ ਨੇ, ਉਹ ਉਹਨੂੰ ਧੱਕ ਕੇ ਜਾਂ ਖਿੱਚ ਕੇ ਸਾਈਡ ਤੇ ਕਰ ਦਿੰਦੀਆਂ ਨੇ। 49% ਮੌਤਾਂ ਘਟ ਗਈਆਂ ਜੀ ਇੱਕ ਸਾਲ ਚ, 49%। 5000 ਤੋਂ ਵੱਧ, 5500 ਦੇ ਨੇੜੇ ਤੇੜੇ ਸਾਲ ਚ ਮੌਤਾਂ ਹੁੰਦੀਆਂ ਸੀ। ਨੰਬਰ 1 ਤੇ ਸੀ ਇੰਡੀਆ ਸੜਕਾਂ ਦੀਆਂ ਮੌਤਾਂ 'ਚ। ਮੈਂ ਪਾਰਲੀਮੈਂਟ ਚੋਂ ਡਾਟਾ ਕਢਾਇਆ ਸੀ ਜਦੋਂ ਮੈਂ ਐਮਪੀ ਹੁੰਦਾ ਸੀ। ਜੇ 2500 ਦੀ, 2000 ਦੀ ਜਾਨ ਵੀ ਬਚਾ ਲਈ ਨਾ, ਕਿੱਡੀ ਕੀਮਤੀ ਗੱਲ ਹੈ ਜੀ, ਕਿੱਡੀ ਵੱਡੀ ਗੱਲ ਹੈ ਜੀ। ਇਸ ਗੱਲ ਲਈ ਪੀਏਪੀ ਦੇ ਜਵਾਨ ਇੱਥੋਂ ਗਏ ਆ ਉਹ ਮੁੰਡੇ। ਮੈਂ ਫਾਰੂਕੀ ਸਾਹਿਬ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ, ਉਹਨਾਂ ਨੇ ਟ੍ਰੇਨਿੰਗ ਐਸੀ ਦਿੱਤੀ ਹੈ ਕਿ 6 ਮਿੰਟ 20 ਸਕਿੰਟ ਦੀ ਉਹਨਾਂ ਦੀ ਕਾਲ ਦੀ ਐਵਰੇਜ ਹੈ। ਅਮਰੀਕਾ ਦੀ ਪੁਲਿਸ ਦੀ ਨਹੀਂ ਹੈਗੀ ਇੰਨੀ।